ਅੱਜ ਚੌਥੇ ਗੁਰਦੇਵ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ, ਤਿੰਨਾਂ ਸਤਿਗੁਰਾਂ ਦਾ ਪਾਵਨ ਪਵਿੱਤਰ ਗੁਰਤਾ ਗੱਦੀ ਦਿਵਸ ਜੋ 450 ਸਾਲਾ ਦੇ ਰੂਪ ਦੇ ਵਿੱਚ ਆਇਆ ਹੈ। ਸਤਿਗੁਰੂ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦਾ ਪ੍ਰਕਾਸ਼ 1534 ਦੇ ਵਿੱਚ, ਔਰ ਉਸ ਵਕਤ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਸਰੀਰਕ ਆਰਬਲਾ ਲਗਭਗ 65.5 ਸਾਲ ਦੇ ਨੇੜੇ ਹੋ ਚੁੱਕੀ ਸੀ। ਜਦੋਂ ਗੁਰੂ ਰਾਮਦਾਸ ਮਹਾਰਾਜ ਦਾ ਪ੍ਰਕਾਸ਼ ਹੋਇਆ, ਗੁਰੂ ਨਾਨਕ ਸਾਹਿਬ ਮਹਾਰਾਜ ਇਸ ਜਗਤ ਤੇ ਨੇ ਔਰ ਲਗਭਗ 65.5 ਸਾਲ ਦੇ ਨੇੜੇ ਉਹਨਾਂ ਦਾ ਜੋ ਸਰੀਰਕ ਆਰਬਲਾ ਹੈ, ਲਗਭਗ 30 ਸਾਲ ਤੋਂ ਉੱਤੇ ਆਰਬਲਾ ਜਿਹੜੀ ਹੈ, ਕਿਉਂਕਿ 2 ਸਾਲ ਉਸ ਵਕਤ ਹੋ ਚੁੱਕੇ ਸਨ ਬਾਬਾ ਲਹਿਣਾ ਜੀ ਦੇ ਰੂਪ ਵਿੱਚ ਗੁਰੂ ਨਾਨਕ ਸਾਹਿਬ ਕੋਲੇ ਗਿਆ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ। 1532 ਚ ਗਏ ਨਾ ਮਹਾਰਾਜ ਗੁਰੂ ਅੰਗਦ ਦੇਵ ਪਾਤਸ਼ਾਹ, 1532 ਤੋਂ 39, 7 ਸਾਲ ਸੇਵਾ, ਤੋਂ 34 ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ। ਲਗਭਗ ਉਹਨਾਂ ਦੀ ਵੀ ਜਿਹੜੀ ਆਰਬਲਾ ਉਹ 30 ਸਾਲ ਤੋਂ ਉੱਪਰ ਹੋ ਚੁੱਕੀ ਹੈ। ਤੇ ਤੀਸਰੇ ਗੁਰਦੇਵ ਧੰਨ ਗੁਰੂ ਅਮਰਦਾਸ ਮਹਾਰਾਜ 55.5 ਸਾਲ ਦੇ ਨੇੜੇ ਤੇੜੇ ਹੋ ਚੁੱਕੇ। 1479 ਦਾ ਪ੍ਰਕਾਸ਼ ਹੈ ਮਹਾਰਾਜ ਦਾ। ਤੋ ਉਸ ਸਮੇਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ। ਤੋ ਸਤਿਗੁਰੂ ਦਾਤਾ ਜੀ, ਬਾਬਾ ਹਰਦਾਸ ਜੀ, ਮਾਤਾ ਦਇਆ ਕੌਰ ਜੀ, ਲਾਹੌਰ ਦੀ ਉਹ ਧਰਤੀ ਚੂਨਾ ਮੰਡੀ, ਜੋ ਜਿਸ ਦੁਨੀ ਚੰਦ ਦੇ ਚੌਹੱਟੇ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਜਾ ਕੇ ਨਿਵਾਸ ਕੀਤਾ। ਔਰ ਕੁਝ ਥਾਵਾਂ ਤੇ ਸਾਨੂੰ ਇਤਿਹਾਸ ਵਿੱਚ ਇਹ ਮਿਲਦਾ ਵੀ ਆਸਾ ਕੀ ਵਾਰ ਦੀ ਜਿਹੜੀਆਂ 24 ਪੌੜੀਆਂ ਨੇ, ਉਹਨਾਂ ਵਿੱਚੋਂ 15 ਪੌੜੀਆਂ ਦਾ ਜਿਹੜਾ ਉਚਾਰਨ ਹੈ ਮਹਾਰਾਜ ਜੀ ਨੇ ਉਸ ਚੌਹੱਟੇ ਤੇ ਬੈਠ ਕੇ ਕੀਤਾ, ਉਪਦੇਸ਼ ਦਿੰਦੇ ਆ। ਉੱਥੋਂ ਚੂਨਾ ਮੰਡੀ ਜਿਹੜਾ ਮਹਾਰਾਜ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਸਥਾਨ ਹੈ, ਉਹ ਬਹੁਤਾ ਦੂਰ ਨਹੀਂ, ਬਿਲਕੁਲ ਨਜ਼ਦੀਕ ਹੈ। ਤਾਂ ਉੱਥੇ ਉਸ ਪਰਿਵਾਰ ਨੇ ਵੀ ਆ ਕੇ ਚਰਨ ਪਰਸੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ। ਤੋ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਪ੍ਰਕਾਸ਼ ਤੋਂ ਬਾਅਦ 7 ਸਾਲ ਤੱਕ ਪਹੁੰਚਦਿਆਂ ਪਹਿਲਾਂ ਮਾਂ ਮਾਤਾ ਦਇਆ ਕੌਰ ਜੀ ਤੇ ਪਰਤ ਕੇ ਉਹਨਾਂ ਤੋਂ ਬਾਅਦ ਪਿਤਾ ਉਸ ਮਾਲਕ ਦੇ ਹੁਕਮ ਦੇ ਵਿੱਚ, ਉਹਦੀ ਰਜ਼ਾ ਦੇ ਵਿੱਚ ਅਕਾਲ ਚਲਾਣਾ ਕਰ ਗਏ। ਹੁਣ 7 ਸਾਲ ਦੀ ਆਰਬਲਾ ਪਹਿਲਾਂ ਮਾਤਾ ਗਈ ਸੀ, ਮਾਂ ਵਾਲੀ ਘਾਟ ਤਾਂ ਪੂਰੀ ਨਹੀਂ ਸੀ ਹੋ ਸਕਦੀ, ਲੇਕਿਨ ਪਿਤਾ ਬਾਬਾ ਹਰਦਾਸ ਜੀ ਕਿਤੇ ਨਾ ਕਿਤੇ ਸੰਭਾਲਦੇ, ਪਿਆਰ ਕਰਦੇ, ਪ੍ਰੀਤ ਕਰਦੇ। ਲੇਕਿਨ ਖੇਡ ਇਹ ਵਾਪਰੀ ਵੀ ਉਹ ਵੀ ਆਸਰਾ ਜਿਹੜਾ ਉਹ ਚਲਾ ਗਿਆ। ਤੇ ਆਮ ਆਪਾਂ ਸ਼ਬਦ ਵਰਤਦੇ ਆਂ ਵੀ ਅਨਾਥ ਹੋ ਜਾਣਾ, ਯਤੀਮ ਹੋ ਜਾਣਾ। ਇਹੋ ਜਿਹੇ ਰੂਪ ਦੇ ਵਿੱਚ ਉਹਨਾਂ ਨੇ ਇਹ ਜਿਹੜਾ ਜੀਵਨ ਆ ਉਹ ਲਾਹੌਰ ਦੀ ਧਰਤੀ ਤੇ ਬਤੀਤ ਕੀਤਾ। ਜਦੋਂ ਇਹੋ ਜਿਹਾ ਸਮਾਂ ਆ ਗਿਆ ਤੇ ਫਿਰ ਜਿਵੇਂ ਧੀਆਂ ਵਾਲਿਆਂ ਨੂੰ ਦੁੱਖ ਹੁੰਦੇ ਆ, ਧੰਨ ਗੁਰੂ ਰਾਮਦਾਸ ਮਹਾਰਾਜ ਬਾਬਾ ਜੇਠਾ ਜੀ ਦੇ ਰੂਪ ਦੇ ਵਿੱਚ ਉਹਨਾਂ ਨੇ ਕਿਰਤ ਨੂੰ ਪਹਿਲ ਦਿੱਤੀ ਵੀ ਅਸੀਂ ਕਰਕੇ, ਹੱਥੀਂ ਕਿਰਤ ਕਰਕੇ ਗੁਜ਼ਾਰਾ ਕਰਾਂਗੇ, ਨਾ ਤਾਂ ਮੰਗਣ ਵਾਲੇ ਪਾਸੇ ਤੁਰਨਾ ਤੇ ਨਾ ਕੋਈ ਚੋਰੀ ਚਕਾਰੀ ਵਾਲੇ ਪਾਸੇ ਤੁਰਨਾ। ਲਾਹੌਰ ਦੀ ਧਰਤੀ ਤੇ ਹੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਘੁੰਗਣੀਆਂ ਵੇਚਣੀਆਂ ਆਰੰਭ ਕਰ ਦਿੱਤੀਆਂ। ਤੇ ਨਾਨੀ ਮਾਤਾ ਜਦੋਂ ਉੱਥੇ ਪਹੁੰਚੇ ਆ, ਉਹਨਾਂ ਨੇ ਵੇਖਿਆ ਵੀ ਕਰਕੇ ਤੇ ਆਪ ਖਾਂਦਾ ਹੈ, ਲੇਕਿਨ ਸ਼ਰੀਕਾ ਭਾਈਚਾਰਾ ਬੜੇ ਐਸੇ ਜੀ ਨੇ, ਬਹੁਤਾਤ ਉਹ ਨੇ ਵੀ ਜਿਹੜੇ ਇਹਨਾਂ ਨਾਲ, ਸ਼ਾਇਦ ਨਾ ਆਪ ਜੀ ਨੇ ਵੇਖਿਆ ਹੋਵੇ, ਇਹ ਭਾਈ ਸੁਥਰੇ ਦਾ ਵੀ ਜੀਵਨ ਆਪ ਜੀ ਪੜ੍ਹੋਗੇ ਨਾ, ਤਾਂ ਉਹਨੂੰ ਇਸ ਕਰਕੇ ਸੁੱਟਿਆ ਗਿਆ ਸੀ, ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਤਾਂ ਮਿਲੇ ਸਨ, ਉਹਨਾਂ ਦੇ ਮੁਖ ਦੇ ਵਿੱਚ ਜੰਮਦਿਆਂ ਕੋਈ ਦੰਦੀ ਦਿਸਦੀ ਸੀ ਵੀ ਦੰਦ ਸੀਗਾ ਮੁਖ ਦੇ ਵਿੱਚ। ਤੇ ਉਹ ਪਰਿਵਾਰ ਜਿਹੜਾ ਟੱਬਰ ਆ, ਉਹ ਸੀ ਬਈ ਜਿਵੇਂ ਸੱਦਣਾ ਆ ਪੰਡਤ ਨੂੰ, ਆ ਕੇ ਪੱਤਰੀ ਬਣਾਵੇ, ਐਸਾ ਕੁਝ ਕਰੇ। ਉਹਨੇ ਇਹ ਲੇਖਾ ਜੋਖਾ ਕਰ ਦਿੱਤਾ ਵੀ ਜੇ ਇਹ ਬਾਲਕ ਤੇਰੇ ਘਰ ਵਿੱਚ ਰਿਹਾ ਤੇ ਤੁਹਾਡੀ ਕੁੱਲ ਨਾਸ਼ ਹੋ ਜਾਣੀ, ਕੁੱਲ ਘਾਤਕ ਹੋਏਗਾ। ਫੇਰ ਕੁੱਲ ਘਾਤਕ ਹੋਏਗਾ, ਇਹਨੂੰ ਚੁੱਕ ਕੇ ਬਾਹਰ ਸੁੱਟ ਦਿਓ। ਔਰ ਉਹ ਇਹੋ ਜਿਹੇ ਵਹਿਮ ਭਰਮ ਵਿੱਚ ਪੈ ਕੇ ਉਹਨਾਂ ਨੇ ਚੁੱਕ ਕੇ ਬੱਚੇ ਨੂੰ ਜਿਹੜਾ ਉਹ ਢੇਰ ਤੇ ਸੁੱਟ ਦਿੱਤਾ ਸੀ ਵੀ ਆਪੇ ਇੱਥੇ ਕੋਈ ਜੰਗਲੀ ਜਾਨਵਰ ਖਾ ਜਾਏ, ਕੈਸਾ ਕੁਝ ਹੋ ਜਾਏ, ਜੋ ਮਰਜ਼ੀ ਹੋ ਜਾਏ, ਵੀ ਅਸੀਂ ਤੇ ਇੱਥੋਂ। ਤਾਂ ਕਰਕੇ ਬਾਰਾਮੂਲਾ ਵਾਲੇ ਪਾਸੇ ਮਹਾਰਾਜ ਜਦੋਂ ਉਧਰ ਗਏ ਨੇ ਤੇ ਬਹੁਤ ਅਸਥਾਨ ਨੇ ਕਸ਼ਮੀਰ ਵਿੱਚ, ਬਾਰਾਮੂਲਾ ਦੇ ਵਿੱਚ ਘੱਟੋ ਘੱਟ ਤੁਹਾਨੂੰ ਹਰ 20-25 ਕਿਲੋਮੀਟਰ ਬਾਅਦ ਛੇਵੇਂ ਪਾਤਸ਼ਾਹ ਦਾ ਸਥਾਨ ਹੀ ਜ਼ਿਆਦਾ ਉੱਥੇ ਮਿਲਣਗੇ। ਤੋ ਉਹ ਜਿਸ ਵਕਤ ਮਹਾਰਾਜ ਜੀ ਨੇ ਆਖਿਆ ਨਾ ਤਾਂ ਕੁਥਰਾ ਨਹੀਂ ਤਾਂ ਸੁਥਰਾ। ਔਰ ਇਹ ਅਕਸਰ ਤੁਸੀਂ ਵੇਖੋਗੇ ਵੀ ਇਹੋ ਜਿਹੇ ਵਹਿਮ ਭਰਮ ਸਾਡੇ ਇੱਥੇ ਰਹੇ ਨੇ, ਅਜੇ ਵੀ ਚੱਲਦੇ ਨੇ। ਵੀ ਖਾਸ ਕਰਕੇ ਜਿਸ ਔਰਤ ਦੇ ਸਿਰ ਦਾ ਸਾਈਂ ਚਲੇ ਜਾਏ, ਵਿਧਵਾ ਔਰਤ ਦਾ ਲੋਕ ਪਰਛਾਵਾਂ ਵੀ ਮਾੜਾ ਮੰਨਦੇ ਸਨ। ਇਹੋ ਜਿਹੇ ਵਹਿਮ ਭਰਮ ਸਨ ਵੀ ਜਦ ਕਿ ਉਹਦੇ ਵੱਸ ਦਾ ਤਾਂ ਨਹੀਂ ਆ ਨਾ ਕੁਛ, ਉਹਦੇ ਤੋਂ ਕਿਸੇ ਚੀਜ਼ ਨੂੰ ਹੱਥ ਲਾ ਦੇਣਾ, ਉਹਨੇ ਤਾਂ ਆਖਣਾ ਖਰਾਬ ਹੋ ਗਈ। ਇਸੇ ਤਰ੍ਹਾਂ ਜਿਸ ਬੱਚੇ ਦੇ ਮਾਤਾ ਪਿਤਾ ਉਹਦੇ ਆਮਦ ਦੇ ਸਮੇਂ ਸਮਾਪਤ, ਮਾਂ ਚਲੀ ਗਈ ਜਾਂ ਬਾਪ ਚਲਾ ਗਿਆ, ਕਈ ਵਾਰ ਪਿਛਲੇ ਰਹਿ ਗਏ ਜੀ ਉਹਨੂੰ ਤਾਨੇ ਮਾਰੀ ਜਾਂਦੇ ਸਨ ਵੀ ਤੂੰ ਮਾਂ ਨੂੰ ਖਾ ਗਿਆ, ਤੂੰ ਪਿਓ ਨੂੰ ਖਾ ਗਿਆ। ਔਰ ਇਹੋ ਜਿਹੇ ਸ਼ਬਦਾਂ ਦਾ ਸਾਹਮਣਾ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਵੀ ਕਰਨਾ ਪਿਆ। ਬੜੇ ਇਹੋ ਜਿਹੇ ਤਾਨੇ ਸੁਣੇ। ਲੇਕਿਨ ਨਾਨੀ ਜਦੋਂ ਗਈ, ਉਹਨਾਂ ਵੇਖਿਆ ਵੀ ਤੇਰਾ ਤਾਂ ਇੱਥੇ ਕੋਈ ਕਿਰਤ ਆਪਣੀ ਕਰਦਾ ਹੈ, ਸ਼ਰੀਕੇ ਭਾਈਚਾਰੇ ਵਿੱਚ ਬੰਦਾ ਰਹਿੰਦਾ ਵੀ ਚਲੋ ਭਾਈ ਆਪਣੇ ਨੇ, ਪਰ ਨਾ ਤੈਨੂੰ ਕੋ ਬੁਲਾ ਕੇ ਰਾਜੀ, ਨਾ ਕੋ ਆ ਕੇ ਰਾਜੀ, ਨਾ ਕੋ ਦੁੱਖ ਨਾ ਕੋ ਸੁੱਖ, ਕੋਈ ਬਾਤ ਹੀ ਨਹੀਂ ਕਰਦਾ। ਤੇ ਪੁੱਤ ਕਰਕੇ ਖਾਣੀ ਹੈ, ਫਿਰ ਇੱਥੇ ਕੀ ਤੇ ਉੱਥੇ ਕੀ। ਉਹ ਘਰ ਜਿਹਦੇ ਨਾਲ 7 ਸਾਲ ਦੀਆਂ ਯਾਦਾਂ ਜੁੜੀਆਂ ਸਨ, ਉਹ ਘਰ ਜਿਹੜਾ ਬਾਬਾ ਹਰਦਾਸ ਜੀ ਦਾ, ਜਿਸ ਘਰ ਵਿੱਚ ਭਾਈ ਜੇਠਾ ਦੇ ਰੂਪ ਵਿੱਚ ਮਾਂ ਦੀਆਂ ਲੋਰੀਆਂ ਸੁਣੀਆਂ, ਪਿਤਾ ਦੀ ਉਂਗਲ ਪਕੜ ਕੇ ਤੁਰਨਾ ਸਿੱਖਿਆ, ਅੱਜ ਭਰੇ ਮਨ ਦੇ ਨਾਲ ਉਸ ਘਰ ਨੂੰ ਜੰਦਰਾ ਲੱਗ ਗਿਆ। ਤੇ ਕਈ ਇਹੋ ਜਿਹੇ ਸਨ ਵੀ ਚੰਗਾ ਹੋਇਆ ਭਾਈ। ਕੁਝ ਲੋਕ ਹੁੰਦੇ ਆ, ਕਿਸੇ ਦਾ ਘਰ ਬੂਹਾ ਬੰਦ ਹੁੰਦਾ ਵੇਖ ਕੇ ਖੁਸ਼ ਹੁੰਦੇ ਆ ਤੇ ਕਈਆਂ ਨੂੰ ਦੁੱਖ ਹੁੰਦਾ। ਅਥਰੂ ਵਹਾਉਣ ਵਾਲੇ ਵੀ ਸਨ ਤੇ ਖੁਸ਼ੀ ਵਾਲੇ ਵੀ ਬਥੇਰੇ ਸਨ। ਬਾਸਰਕੇ ਆ ਗਏ। ਹੁਣ 1534 ਤੋਂ ਜਦੋਂ ਆਪਾਂ ਵੇਖਦੇ ਤੇ 1541 ਬਣ ਜਾਂਦਾ, ਜਦੋਂ ਬਾਸਰਕੇ ਦੀ ਧਰਤੀ ਤੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਪਹੁੰਚਦੇ। ਤੇ 1541 ਵਾਲਾ ਜਿਹੜਾ ਸਮਾਂ ਹੈ, ਉਸ ਵਕਤ ਤੱਕ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਗੁਰੂ ਅੰਗਦ ਦੇਵ ਪਾਤਸ਼ਾਹ ਦੀ ਸੇਵਾ ਵਿੱਚ ਜਾ ਚੁੱਕੇ ਨੇ, ਕਿਉਂਕਿ 40 ਤੋਂ 52 ਤੱਕ ਸੇਵਾ ਉਹਨਾਂ ਕੀਤੀ, 12 ਸਾਲ। ਉਹ ਹੁਣ ਆਏ ਨੇ ਬਾਸਰਕੇ, ਤੇ ਜਦੋਂ ਆ ਕੇ ਅਕਸਰ ਹੁੰਦਾ ਵੀ ਅੱਜ ਵੀ ਆਪਾਂ ਵੇਖਦੇ ਹਾਂ, ਕੋਈ ਇਹੋ ਜਿਹਾ ਕਿਸੇ ਨਾਲ ਵਾਪਰ ਜਾਏ ਤੇ ਬੰਦਾ ਦੁੱਖ ਸੁੱਖ ਵਿੱਚ ਸਿੰਪਥੀ ਕਰਦੇ, ਹਮਦਰਦੀ ਕਰਦੇ। ਉਹ ਜੀ ਇਕੱਤਰ ਹੋਏ, ਪਤਾ ਲੱਗਾ ਵੀ ਭਾਈ ਇਸ ਤਰ੍ਹਾਂ ਫਲਾਣਾ ਪਰਿਵਾਰ, ਉਹਨਾਂ ਦੀ ਧੀ ਵੀ ਜਵਾਈ ਵੀ ਖਤਮ ਹੋ ਗਿਆ, ਦੋਹਤਰਾ ਛੋਟਾ ਜਿਹਾ 7 ਸਾਲ ਦਾ, ਉਹਨੂੰ ਲੈ ਕੇ ਨਾਨੀ ਮਾਤਾ ਆ ਗਈ ਹੈ। ਲੋਕ ਆਏ ਬਥੇਰੇ। ਉੱਥੇ ਹੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਤੇ ਸਤਿਗੁਰੂ ਦਾਤਾ ਜੀ ਨੇ ਬਹੁਤ ਜਿਹੜੇ ਨੇ ਉਹ ਬੋਲ ਬਚਨ ਜੋ ਆਪਾਂ ਪੜ੍ਹਦੇ ਇਤਿਹਾਸ ਵਿੱਚ, ਪਰ ਇੱਕ ਧੀਰਜ ਦਿੱਤਾ, ਇੱਕ ਆਸਰਾ ਦਿੱਤਾ ਕਿ ਜੇਠਿਆ, ਜਿਨ੍ਹਾਂ ਦਾ ਕੋਈ ਨਹੀਂ ਨਾ ਹੁੰਦਾ, ਉਹਨਾਂ ਦਾ ਧੰਨ ਗੁਰੂ ਨਾਨਕ ਹੁੰਦਾ। ਤੇ ਜਿਹਦਾ ਗੁਰੂ ਨਾਨਕ ਹੋ ਜਾਏ, ਉਹ ਕਦੇ ਯਤੀਮ ਅਨਾਥ ਨਹੀਂ ਰਹਿੰਦੇ, ਉਹ ਸਦਾ ਵਾਸਤੇ ਨਾਥ ਵਾਲੇ ਹੋ ਜਾਂਦੇ। ਹੁਣ ਆਪ ਜੀ ਵੇਖੋਗੇ, ਲਗਭਗ 11 ਸਾਲ ਦਾ ਸਮਾਂ ਜਿਹੜਾ ਆ, ਬਾਬਾ ਜੇਠਾ ਜੀ ਦੇ ਰੂਪ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਬਾਸਰਕੇ ਵੀ ਘੁੰਗਣੀਆਂ ਵੇਚੀਆਂ। ਉੱਥੇ ਵੀ ਆ, ਕਿਉਂਕਿ ਨਾਨਕਾ ਪਰਿਵਾਰ ਕੋਈ ਬਹੁਤੇ ਅਮੀਰੀ ਵਿੱਚ ਨਹੀਂ ਸੀ, ਤਾਂ ਉਹਨਾਂ ਨੂੰ ਕਿਰਤ ਕਰਨੀ ਪਈ। ਨਾਨੀ ਮਾਤਾ ਭਰੇ ਮਨ ਦੇ ਨਾਲ ਤੋਰਦੀ। ਤੋ ਅੱਜ ਜਦੋਂ ਅਸੀਂ ਗੁਰਤਾ ਗੱਦੀ ਦੀ ਬਾਤ ਕਰਾਂਗੇ ਨਾ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਫਿਰ ਗੋਇੰਦਵਾਲ ਸਾਹਿਬ ਵਸਾਇਆ ਤੇ 52 ਵਿੱਚ, ਕਿਉਂਕਿ ਗੋਇੰਦਵਾਲ ਸਾਹਿਬ ਪਹਿਲਾਂ ਵਸ ਗਿਆ, ਤੇ 52 ਵਿੱਚ ਜਦੋਂ ਮਹਾਰਾਜ ਗੁਰੂ ਅਮਰਦਾਸ ਜੀ ਤਖਤ ਤੇ ਬੈਠ ਗਏ, ਗੋਇੰਦਵਾਲ ਸਾਹਿਬ ਆਏ ਤੇ ਪਰਿਵਾਰ ਵੀ ਉੱਥੇ, ਕਿਉਂਕਿ ਗੁਰੂ ਅੰਗਦ ਦੇਵ ਪਾਤਸ਼ਾਹ ਦੀ ਆਗਿਆ ਸੀ, ਉੱਥੇ ਸੱਦ ਲਿਆ। ਉੱਥੇ ਫਿਰ ਜਦੋਂ ਪਹੁੰਚੇ ਨੇ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਵਾਸਤੇ ਵੀ ਗੁਰੂ ਅਮਰਦਾਸ ਮਹਾਰਾਜ ਦੇ ਹਿਰਦੇ ਵਿੱਚ ਦਰਦ। ਆਖਿਆ, ਜੇਠਿਆ, ਤੂੰ ਤਾਂ ਕਿਰਤ ਹੀ ਕਰਨੀ ਏ ਤੇ ਤੇਰਾ ਕੰਮ ਉੱਥੇ ਵੀ ਚੱਲ ਜਾਣਾ, ਕਿਉਂਕਿ ਬਿਆਸਾ ਦਾ ਪੱਤਣ ਹੈ ਗੋਇੰਦਵਾਲ ਸਾਹਿਬ, ਬਹੁਤ ਰਾਹੀ ਆਉਂਦੇ ਨੇ, ਜਾਂਦੇ ਨੇ, ਲੰਘਦੇ ਨੇ, ਤਾਂ ਤੇਰੀ ਕਿਰਤ ਉੱਥੇ ਵੀ ਚੱਲੀ ਜਾਣੀ, ਤੂੰ ਉੱਥੇ ਆ ਜਾ। ਸਤ ਬਚਨ ਕਹਿ ਕੇ ਉੱਥੇ ਆ ਗਏ। ਆ ਕੇ ਉੱਥੇ ਵੀ ਘੁੰਗਣੀਆਂ ਵੇਚਦੇ। ਨਾਲ ਹੁਣ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ ਵੀ ਕਿਰਤ ਤੂੰ ਕਲਾ ਹੈ, ਕਿਰਤ ਆਪਣੇ ਜੋਗੀ ਹੋ ਜਾਂਦੀ, ਉਸ ਤੋਂ ਬਾਅਦ ਸੇਵਾ ਵੀ ਕਰ ਲਿਆ ਕਰ, ਸੇਵਾ ਕਰਿਆ ਕਰ ਥੋੜ੍ਹੀ ਬਹੁਤ। ਸੇਵਾ ਕਰਨੀ ਆਰੰਭ ਕਰ ਦਿੱਤੀ। ਹੁਣ ਨਾਲ ਕਾਰਜ ਵੀ ਕਰਦੇ ਆ, ਨਾਲ ਸੇਵਾ ਵੀ ਕਰਦੇ। 1553 ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੀ ਧੀ ਦਾ ਰਿਸ਼ਤਾ ਬੀਬੀ ਭਾਨੀ ਦਾ ਗੁਰੂ ਰਾਮਦਾਸ ਮਹਾਰਾਜ ਨਾਲ ਕਰ ਦਿੱਤਾ। ਇਹ 1553 ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਤੇ ਮਾਤ ਭਾਨੀ ਜੀ ਹੋਣਾਂ ਦਾ ਆਨੰਦ ਕਾਰਜ ਹੋਇਆ, ਸ਼ਾਦੀ ਹੋਈ। ਔਰ ਜਦੋਂ ਹੁਣ ਉਸ ਗੁਰੂ ਘਰ ਦੇ ਜਮਾਤਾ ਬਣ ਗਏ, ਦੋ ਜਵਾਈ ਗੁਰੂ ਅਮਰਦਾਸ ਮਹਾਰਾਜ ਜੀ ਦੇ, ਵੱਡੇ ਭਾਈ ਰਾਮਾ ਜੀ ਨੇ, ਛੋਟੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਨੇ। ਦੋ ਸੁਪੁੱਤਰ ਨੇ ਬਾਬਾ ਮੋਹਨ ਜੀ, ਬਾਬਾ ਮੋਹਰੀ ਜੀ, ਚਾਰ ਸੰਤਾਨਾਂ ਮਹਾਰਾਜ ਦੀਆਂ। ਹੁਣ ਜਦੋਂ ਉੱਥੇ ਸੇਵਾ ਕਰਦੇ ਆ, ਔਰ ਇਹ ਖਿਆਲ ਅਕਸਰ ਚੱਲਦਾ ਸੀ, 22 ਸਾਲ ਮਹਾਰਾਜ ਤਖਤ ਤੇ ਰਹੇ ਗੁਰੂ ਅਮਰਦਾਸ ਜੀ। ਔਰ ਇਹ ਸਮਾਂ ਉਹਨਾਂ ਨੇ ਗੋਇੰਦਵਾਲ ਸਾਹਿਬ ਸੇਵਾ ਕਰਦੇ, ਇੱਕ ਦਿਨ ਗੁਰੂ ਅਮਰਦਾਸ ਮਹਾਰਾਜ ਪੁੱਛਦੇ ਆ ਵੀ ਭਾਈ ਉਹ ਜੇਠਾ ਦੀਵਾਨ ਵਿੱਚ ਘੱਟ ਦਿਸਦਾ ਹੈ, ਕਈ ਵਾਰੀ ਲੇਟ ਆਉਂਦੇ ਆ। ਤਾਂ ਭਾਈ ਬੱਲੂ ਨੂੰ ਪੁੱਛਿਆ, ਜਿਹੜਾ ਹਜੂਰੀਆ ਸਿੱਖ ਸੀ ਗੁਰੂ ਅਮਰਦਾਸ ਮਹਾਰਾਜ ਦਾ। ਉਹਨਾਂ ਆਖਿਆ, ਮਹਾਰਾਜ, ਸੇਵਾ ਦੇ ਵਿੱਚ ਹਰ ਵਕਤ ਜੁਟੇ ਰਹਿੰਦੇ। ਸਾਰੇ ਸੇਵਾ ਕਰਕੇ ਹਟ ਜਾਂਦੇ, ਕੋਈ ਫਿਰ ਵੇਖਦੇ ਨੇ ਜਾ ਕੇ ਕੋਈ ਕਹੀ ਬੱਠਲ, ਕਿਉਂਕਿ ਬਾਉਲੀ ਸਾਹਿਬ ਦੀ ਸੇਵਾ ਚੱਲ ਰਹੀ ਸੀ, ਕੋਈ ਬਾਹਰ ਤਾਂ ਨਹੀਂ ਪਿਆ ਰਹਿ ਗਿਆ। ਫਿਰ ਕਿਸੇ ਨੂੰ ਕੋਈ ਜਲ ਦੀ ਲੋੜ ਹੁੰਦੀ, ਇਸ਼ਨਾਨ ਕਰਨਾ, ਉਹਨੂੰ ਲਿਆ ਕੇ ਦਿੰਦੇ ਆ। ਲੰਗਰ ਵਿੱਚ ਸੇਵਾ ਹਰ ਵਕਤ, ਕਿਉਂਕਿ ਸਾਰੇ ਪੈ ਜਾਂਦੇ ਨੇ, ਸਭ ਨਾਲੋਂ ਲਾਸਟ ਹੁੰਦੇ ਜੋ ਸਾਰਾ ਕੁਝ ਸੰਭਾਲ ਕੇ ਫਿਰ ਆਉਂਦੇ ਨੇ। ਵੀ ਸੇਵਾ ਵਿੱਚ ਇਸ ਤਰ੍ਹਾਂ ਲੱਗੇ। ਮਹਾਰਾਜ ਗੁਰੂ ਅਮਰਦਾਸ ਜੀ ਬਹੁਤ ਪ੍ਰਸੰਨ ਹੋਏ ਤੇ ਜਿੱਦਣ ਸਤਿਗੁਰਾਂ ਨੇ ਅਨੁਭਵ ਕੀਤਾ ਵੀ ਹੁਣ ਅਸੀਂ ਸਰੀਰਕ ਚੋਲਾ ਤਿਆਗਣਾ, ਉਹ ਸਮਾਂ ਜਾਣ ਕੇ ਸਤਿਗੁਰੂ ਮਹਾਰਾਜ ਜੀ ਨੇ ਫਿਰ ਉਹ ਪਰਚਾ ਪਾਇਆ। ਕਵੀ ਸੰਤੋਖ ਸਿੰਘ ਲਿਖਦੇ ਆ ਵੀ ਦੋਨੋਂ ਜਿਹੜੇ ਜਮਾਤਾਂ ਨੇ ਉਹਨਾਂ ਵਿੱਚ ਆਖਿਆ ਵੀ ਥੜੇ ਬਣਾਓ। ਸਵੇਰੇ ਦੱਸਿਆ ਇਸ ਤਰ੍ਹਾਂ ਦਾ ਬਣਨਾ ਚਾਹੀਦਾ, ਸ਼ਾਮੀਂ ਆਏ ਭਾਈ ਰਾਮਾ ਜੀ ਨੂੰ ਕਹਿੰਦੇ ਵੀ ਉਦਾਂ ਦਾ ਨਹੀਂ ਬਣਿਆ ਪੁੱਤਰ, ਇਹਨੂੰ ਢਾਹ ਦੇ ਤੇ ਕੱਲ੍ਹ ਫਿਰ ਬਣਾਇਓ। ਗੁਰੂ ਰਾਮਦਾਸ ਮਹਾਰਾਜ ਜੀ ਨੂੰ ਵੀ ਇਹੀ ਆਖਿਆ, ਉਹਨਾਂ ਨੇ ਸੱਤ ਬਚਨ ਕਹਿ ਦਿੱਤਾ। ਭਾਈ ਰਾਮਾ ਜੀ ਨੇ ਢਾਇਆ, ਪਰ ਜਿਹੜੀ ਸ਼ਰਧਾ ਨਾਲ ਸਵੇਰੇ ਬਣਾਉਣ ਲੱਗੇ ਸਨ ਉਹੋ ਜਿਹੀ ਭਾਵਨਾ ਹੁਣ ਢਾਉਣ ਵੇਲੇ ਨਹੀਂ ਰਹੀ। ਅਗਲੇ ਦਿਨ ਫੇਰ ਸ਼ੁਰੂ ਹੋਏ, ਮਹਾਰਾਜ ਫੇਰ ਸ਼ਾਮੀਂ ਆਏ, ਫਿਰ ਕਹਿੰਦੇ ਨੇ ਭਾਈ ਰਾਮਾ ਉਦਾਂ ਦਾ ਨਹੀਂ ਬਣਿਆ। ਅੱਜ ਥੋੜ੍ਹੀ ਜਿਹੀ ਤਲਖੀ ਆ ਗਈ। ਆਖਿਆ ਜੀ ਬਣਿਆ ਤਾਂ ਉਦਾਂ ਦਾ ਹੀ ਹੈ, ਬਾਕੀ ਤੁਹਾਡੀ ਮਰਜ਼ੀ ਹੈ। ਇੰਨਾ ਸ਼ਬਦ ਕਹਿ ਦਿੱਤਾ। ਗੁਰੂ ਰਾਮਦਾਸ ਮਹਾਰਾਜ ਉਹਨਾਂ ਹੱਥ ਜੋੜੇ, ਆਖਿਆ ਜੀ ਢਾਹ ਦਿੰਨੇ। 3 ਦਿਨ, 4 ਦਿਨ, 5 ਦਿਨ, ਇਹ ਹੁਣ ਲਗਾਤਾਰ 6 ਤੋਂ 7 ਦਿਨ ਕਾਰਜ ਚੱਲਿਆ। ਔਰ ਭਾਈ ਰਾਮਾ ਜੀ ਆਖਰ ਇੱਥੇ ਪਹੁੰਚ ਗਏ। ਉਹ ਕਹਿੰਦੇ ਜੀ ਅਸਲ ਵਿੱਚ ਮਹਾਰਾਜ ਤੁਹਾਡੀ ਆਰਬਲਾ ਹੋ ਗਈ ਜ਼ਿਆਦੀ, ਸਵੇਰੇ ਜੋ ਕਹਿ ਕੇ ਜਾਂਦੇ ਹੋ ਸ਼ਾਮਾਂ ਤੱਕ ਤੁਹਾਨੂੰ ਵਿਸਰ ਜਾਂਦਾ, ਭੁੱਲ ਜਾਂਦਾ ਹੈ। ਮੈਂ ਬਿਲਕੁਲ ਸਹੀ ਹਾਂ, ਮੈਂ ਬਿਲਕੁਲ ਠੀਕ ਬਣਾਇਆ, ਮੈਂ ਗਲਤ ਨਹੀਂ ਹੋ ਸਕਦਾ ਤੇ ਇਹਦੇ ਤੋਂ ਵਧੀਆ ਹੋਰ ਬਣਨਾ ਵੀ ਨਹੀਂ, ਜੇ ਮੈਂ ਨਹੀਂ ਫਿਰ ਬਣਾ ਸਕਦਾ, ਤੁਸੀਂ ਪਤਾ ਨਹੀਂ ਕਿਹੋ ਜਿਹਾ ਬਣਵਾਉਣਾ। ਪਰ ਜਦੋਂ ਗਏ ਨਾ ਭਾਈ ਜੇਠਾ ਗੁਰੂ ਰਾਮਦਾਸ ਮਹਾਰਾਜ ਕੋਲ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਜੇਠਿਆ, ਜਿਵੇਂ ਦਾ ਥੜਾ ਹੋਣਾ ਚਾਹੀਦਾ ਸੀ ਬਣਿਆ ਨਹੀਂ। ਕਹਿੰਦੇ ਉਹਨਾਂ ਨੇ ਹੱਥ ਜੋੜੇ ਤੇ ਚਰਨ ਫੜ ਲਏ ਗੁਰੂ ਅਮਰਦਾਸ ਮਹਾਰਾਜ ਦੇ, ਤੇ ਇੱਕ ਬਚਨ ਆਖਿਆ ਜੋ ਕਵੀ ਸੰਤੋਖ ਸਿੰਘ ਲਿਖਦੇ ਨੇ। ਉਹ ਕਹਿੰਦੇ ਨੇ ਦਾਤਾ ਜੀ, ਮੈਂ ਤੁਹਾਡੇ ਚਰਨਾਂ ਵਿੱਚ ਇੱਕ ਬੇਨਤੀ ਕਰਦਾ, ਹਉ ਅਜਾਣ ਨਿਤ ਭੂਲਣ ਹਾਰੋ, ਤੁਮ ਕਿਰਪਾਲ ਨਿਜ ਬਿਰਦ ਸੰਭਾਰੋ, ਬਾਰ ਬਾਰ ਬਖਸ਼ਤ ਹਉ ਮੋਹੀ। ਕਹਿੰਦੇ ਮੈਨੂੰ ਵਾਰ-ਵਾਰ ਬਖਸ਼ਦੇ ਹੋ, ਮੂਰਖ ਅਰ ਨਾ ਸਮਝ ਹੋਂ ਸੋਈ, ਕਹਿੰਦੇ ਮੈਂ ਮੂਰਖ ਹਾਂ, ਨਾ ਸਮਝਾਂ, ਮੈਨੂੰ ਵਾਰ-ਵਾਰ ਬਖਸ਼ਦੇ ਹੋ। ਦਾਤਾ ਜੀ, ਮੈਂ ਅਜਾਣ ਮਤ ਮੰਦ ਵਿਚਾਰੋ, ਸਮਝ ਨਾ ਸਕਿਓ ਜੋ ਕਹਿਓ ਤੁਹਾਰੋ। ਮਹਾਰਾਜ, ਮੇਰੀ ਮੱਤ ਬੜੀ ਛੋਟੀ ਏ, ਤੁਸੀਂ ਤਾਂ ਬਹੁਤ ਸਮਝਾਉਂਦੇ ਹੋ, ਪਰ ਮੈਂ ਐਡਾ ਕਮਲਾ, ਤੁਹਾਡੇ ਵਾਰ-ਵਾਰ ਕਹਿਣ ਤੇ ਵੀ ਸਮਝਦਾ ਨਹੀਂ, ਪਰ ਤੁਸੀਂ ਫਿਰ ਦਇਆ ਕਰਦੇ ਹੋ, ਤਰਸ ਕਰਦੇ ਹੋ। ਤੇ ਸਤਿਗੁਰੂ ਗੁਰੂ ਅਮਰਦਾਸ ਮਿਹਰਾਂ ਦੇ ਘਰ ਵਿੱਚ ਆਏ, ਕਹਿੰਦੇ ਇਸ ਕੀ ਸੇਵਾ ਮੋ ਮਨ ਭਾਵੈ। ਕਹਿੰਦੇ ਬਸ ਬਣ ਗਿਆ, ਹੁਣ ਦੁਬਾਰਾ ਬਣਾਉਣ ਦੀ ਲੋੜ ਨਹੀਂ। ਆਖਿਆ ਮਹਾਰਾਜ ਨਹੀਂ, ਥੜਾ ਤੇ। ਕਹਿੰਦੇ ਨਹੀਂ, ਇਹ ਬਾਹਰ ਵਾਲਾ ਥੜਾ ਨਹੀਂ ਹੈ, ਥੜਾ ਤਾਂ ਅਸਲ ਵਿੱਚ ਮੈਂ ਅੰਦਰ ਭਾਲਦਾ ਸਾਂ, ਕਿਉਂਕਿ ਜਿਸ ਥੜੇ ਤੇ ਮੈਂ ਬੈਠਣਾ ਉਹ ਹਿਰਦੇ ਵਿੱਚ ਤਿਆਰ ਹੋਣਾ, ਬਾਹਰ ਤਾਂ ਕੇਵਲ ਕਿਰਿਆ ਹੋ ਰਹੀ ਹੈ। ਸਤਿਗੁਰੂ ਮਹਾਰਾਜ ਜੀ ਨੇ ਉਸ ਦਿਨ ਹੀ ਇਹ ਫੈਸਲਾ ਕਰ ਦਿੱਤਾ। ਔਰ ਅੱਜ ਦੇ ਦਿਨ ਟੋਕਰੀ ਫੜੀ ਹੋਈ ਸੀ ਸੀਸ ਤੇ, ਬਾਉਲੀ ਸਾਹਿਬ ਦੀ ਸੇਵਾ ਚੱਲਦੀ, ਮਿੱਟੀ ਅਜੇ ਢੋਈ ਜਾ ਰਹੀ ਸੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅੱਜ ਟੋਕਰੀ ਸਿਰ ਤੋਂ ਇਹਨਾਂ ਦੇ ਲੁਹਾਓ ਤੇ ਬਾਉਲੀ ਸਾਹਿਬ ਇਸ਼ਨਾਨ ਕਰਾਓ। ਗੁਰੂ ਰਾਮਦਾਸ ਜੀ ਇਸ਼ਨਾਨ ਕਰਵਾਇਆ, ਇਸ਼ਨਾਨ ਕਰਵਾ ਕੇ ਸੁੰਦਰ ਬਸਤਰ ਪਹਿਨਾ, ਉਹ ਜਿੱਥੇ ਅੱਜ ਆਪਾਂ ਸਥਾਨ ਵੇਖਦੇ ਥੜੇ ਦੇ ਉੱਪਰ ਬਿਠਾ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ 55.5 ਸਾਲ ਆਰਬਲਾ ਵਿੱਚ ਵੱਢੇ ਨੇ। ਅੱਜ ਧੰਨ ਗੁਰੂ ਰਾਮਦਾਸ ਮਹਾਰਾਜ ਜੋ ਪੋਤਰਿਆਂ ਦੀ ਥਾਂ ਸੀ ਜੇ ਉਮਰਾਂ ਵੇਖੀ ਆਪਾਂ ਤੇ, ਪਰ ਅੱਜ ਉਸ ਦਾਤੇ ਨੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਗੁਰੂ ਰਾਮਦਾਸ ਦੇ ਚਰਨਾਂ ਤੇ ਮੱਥਾ ਟੇਕ ਦਿੱਤਾ, ਨਮਸਕਾਰ ਕਰ ਦਿੱਤੀ। ਤੇ ਜਦੋਂ ਨਮਸਕਾਰ ਕੀਤੀ ਨਾ, ਇਹ ਦਾਤ ਮਿਲੀ ਤੇ ਮਹਾਰਾਜ ਉਦਣ ਤਖਤ ਤੇ ਨਹੀਂ ਬੈਠੇ ਆਪ ਗੁਰੂ ਅਮਰਦਾਸ ਜੀ, ਥੱਲੇ ਬੈਠ ਕੇ ਸੰਗਤ ਵਿੱਚ ਤੇ ਹੱਥ ਜੋੜ ਕੇ ਮਰਿਆਦਾ ਅਨੁਸਾਰ ਬਾਬਾ ਬੁੱਢਾ ਜੀ ਨੇ ਮਰਿਆਦਾ ਨਿਭਾਈ ਤੇ ਹੱਥ ਜੋੜ ਕੇ ਕਹਿੰਦੇ, ਹੇ ਗੁਰੂ ਰਾਮਦਾਸ, ਤੁਸੀਂ ਅੱਜ ਗੁਰੂ ਨਾਨਕ ਦੇ ਘਰ ਦੇ ਚੌਥੇ ਵਾਰਸ ਬਣੇ ਹੋ, ਇਹ ਸੰਗਤ ਤੁਹਾਡੇ ਮੁਖਾਰਬਿੰਦ ਤੋਂ ਕੁਝ ਸੁਣਨਾ ਚਾਹੁੰਦੀ, ਉਪਦੇਸ਼ ਦਿਓ। ਅੱਖਾਂ ਬੰਦ ਹੋਈਆਂ, ਹੰਝੂ ਵਹਿ ਟੁਰੇ। ਲਾਹੌਰ ਤੋਂ ਲੈ ਕੇ ਬਾਸਰਕੇ, ਬਾਸਰਕੇ ਤੋਂ ਗੋਇੰਦਵਾਲ ਸਾਹਿਬ, ਉਹ ਸਾਰਾ ਕੁਝ ਸੁਰਤ ਵਿੱਚ ਘੁੰਮ ਗਿਆ ਤੇ ਆਖਿਆ, ਦਾਤਾ ਮੈਨੂੰ ਤਾਂ ਲੋਕ ਦੁਰਕਾਰਦੇ ਸਨ, ਫਿਟਕਾਰਦੇ ਸਨ, ਕੋਈ ਨੇੜੇ ਲਾ ਕੇ ਰਾਜੀ ਨਹੀਂ, ਤੇ ਵੀ ਆਖਦੇ ਸਨ ਵੀ ਮਾਂ-ਬਾਪ ਚਲੇ ਗਏ, ਹੁਣ ਇਹਦਾ ਭਵਿੱਖ ਕੀ, ਚੋਰ ਉਚੱਕੇ ਦੀ ਕਹਾਣੀ ਹੋਏਗੀ, ਕੁਛ ਹੋਰ ਹੋਏਗਾ, ਰੁਲਣਾ ਹੋਏਗਾ, ਰੁਲ ਜਾਏਗਾ, ਹੁਣ ਇਹਦਾ ਕੀ ਬਣਨਾ। ਪਰ ਦਾਤਾ ਤੂੰ ਕਿਰਪਾ ਕੀਤੀ, ਤਾਂ ਸ਼ਬਦ ਵਰਤਿਆ, ਤੁਮਰੇ ਗੁਣ ਕਿਆ ਕਹਾ ਮੇਰੇ ਸਤਿਗੁਰਾ, ਜਬ ਗੁਰ ਬੋਲੇ ਤਬ ਬਿਸਮ ਹੋਏ ਜਾਏ, ਹਮ ਜੈਸੇ ਅਪਰਾਧੀ ਅਵਰ ਕੋਈ ਰਾਖੈ, ਜੈਸੇ ਹਮ ਸਤਿਗੁਰ ਰਾਖ ਲਿਏ ਛਡਾਏ। ਤੂੰ ਗੁਰ ਪਿਤਾ, ਤੂੰ ਹੈ ਗੁਰ ਮਾਤਾ, ਤੂੰ ਗੁਰ ਬੰਧਪ ਮੇਰਾ ਸਖਾ ਸਖਾਏ, ਤੂੰ ਸਭ ਕੁਝ ਹੀ ਮੇਰਾ ਬਣ ਗਿਆ। ਫਿਰ ਕਹਿੰਦੇ ਨੇ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪੇ। ਤਾਂ ਤੂੰ ਦਇਆ ਕੀਤੀ। ਫਿਰ 6 ਪੌੜੀਆਂ ਨੇ ਸੱਦ ਬਾਣੀ ਦੀਆਂ, 4 ਨੰਬਰ ਪੌੜੀ, 5 ਨੰਬਰ ਤੇ 6 ਜੋ ਅਖੀਰਲੀ। ਤਿੰਨ ਪੌੜੀਆਂ ਵਿੱਚ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਗੁਰਤਾ ਗੱਦੀ ਪ੍ਰਾਪਤ ਹੋਈ, ਉਹਦਾ ਜ਼ਿਕਰ ਆਇਆ ਬਕਾਇਦਾ। ਜਿਹੜਾ ਆਪਾਂ ਬਚਨ ਪੜ੍ਹਦੇ ਹਾਂ, ਪਹਿਲਾ ਬਚਨ ਆਉਂਦਾ ਹੈ, ਕਹਿੰਦੇ ਸਤਿਗੁਰੂ ਮਹਾਰਾਜ ਜੀ ਨੇ ਪ੍ਰਤੱਖ ਹੁੰਦਾ, ਸਤਿਗੁਰੂ ਪ੍ਰਤੱਖ ਹੁੰਦਾ ਬੈ ਰਾਜ ਆਪ ਟਿਕਾਇਆ, ਸਭ ਸਿੱਖ ਬੰਧਪ ਪੁੱਤ ਭਾਈ ਰਾਮਦਾਸ ਪੈਰੀਂ ਪਾਇਆ। ਫਿਰ ਕਹਿੰਦੇ ਨੇ ਹਰ ਭਾਇਆ ਸਤਿਗੁਰ ਬੋਲਿਆ, ਹਰ ਮਿਲਿਆ ਪੁਰਖ ਸੁਜਾਨ ਜੀਓ, ਰਾਮਦਾਸ ਸੋਢੀ ਤਿਲਕ ਦੀਆ, ਗੁਰ ਸ਼ਬਦ ਸੱਚ ਨਿਸ਼ਾਨ ਜੀਓ। ਫਿਰ ਅਖੀਰਲਾ ਬਚਨ ਕਹਿੰਦੇ ਛੇਵਾਂ ਪਦਾ, ਸਤਿਗੁਰ ਪੁਰਖ ਜੇ ਬੋਲਿਆ, ਗੁਰ ਸਿੱਖਾਂ ਮੰਨ ਲਈ ਰਜਾਏ ਜੀਓ, ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸੈ ਪੈਰੀਂ ਪਾਏ ਜੀਓ। ਸਭ ਪਵੈ ਪੈਰੀਂ ਸਤਿਗੁਰੂ ਕੇਰੀ, ਜਿੱਥੈ ਗੁਰੂ ਆਪ ਰੱਖਿਆ, ਕੋਈ ਕਰ ਬਖੀਲੀ ਨਿਵੈ ਨਾਹੀ, ਫਿਰ ਸਤਿਗੁਰੂ ਆਣ ਨਿਵਾਇਆ। ਹਰ ਗੁਰੈ ਭਾਣਾ ਦੀ ਵਡਿਆਈ, ਧੁਰ ਲਿਖਿਆ ਲੇਖ ਰਜਾਏ ਜੀਓ। ਕਹੈ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀਂ ਪਾਏ ਜੀਓ। ਸਾਰਾ ਜਗਤ। ਤੇ ਭਾਈ ਮੋਹਰੀ ਨੂੰ ਇੱਕ ਸ਼ਬਦ ਕਿਹਾ ਗੁਰੂ ਅਮਰਦਾਸ ਜੀ ਨੇ, ਕਹਿੰਦੇ ਭਾਈ ਮੋਹਰੀ ਤੂੰ ਸਾਡਾ ਬਚਨ ਮੰਨਿਆ, ਸਨਮੁਖ ਹੋ ਕੇ ਮੱਥਾ ਟੇਕਿਆ, ਚੇਤਾ ਰੱਖੀਂ ਜਦੋਂ ਅਸੀਂ ਬਚਨ ਕਰਦੇ ਹਾਂ ਫਲਾਣਿਆਂ ਤੇਰੀਆਂ 21 ਕੁਲਾਂ ਤਰੀਆਂ, ਕਹਿੰਦੇ ਤੂੰ ਪੁੱਤ ਹੋ ਕੇ ਸਨਮੁਖ ਹੋਇਆ, ਭਾਈ ਮੋਹਰੀ ਤੇਰੀਆਂ 42 ਕੁਲਾਂ ਤਾਰ ਦਿੱਤੀਆਂ। ਕਹਿੰਦੇ ਤੂੰ ਸਨਮੁਖ ਹੋਇਆ, ਸਨਮੁਖਤਾ ਦੀ ਏਡੀ ਵੱਡੀ ਦਾਤ। ਤੇ ਇਹ ਨਹੀਂ ਵੀ ਜਵਾਈ ਸੀ ਤੇ ਮਹਾਰਾਜ ਨੇ ਕੋਈ ਪਰਖ ਨਹੀਂ ਕੀਤੀ। ਭੱਟ ਜੀ ਲਿਖਦੇ ਨੇ, ਸਭ ਬਿਧ ਮਾਨਿਓ ਮਨ ਤਾਬੀ ਭਇਓ ਪ੍ਰਸੰਨ, ਰਾਜ ਜੋਗ ਤਖਤ ਦੀਅਨ ਗੁਰੂ ਰਾਮ। ਕਹਿੰਦੇ ਉਸ ਦਾਤੇ ਨੂੰ ਸਭ ਪ੍ਰਕਾਰ ਕਰਕੇ ਮਹਾਰਾਜ ਜੀ ਨੇ ਪਰਖਿਆ ਤੇ ਜਦੋਂ ਮਨ ਮੰਨਿਆ, ਪੂਰੇ ਉਤਰੇ ਉਸ ਕਸਵੱਟੀ 'ਚ, ਫਿਰ ਜਾ ਕੇ ਦਾਤ ਸੋਢੀ ਸਕਲ ਸ੍ਰਿਸ਼ਟ ਤਾਰਨ ਕੋ, ਅਬ ਗੁਰ ਰਾਮਦਾਸ ਕੋ ਮਿਲੀ ਵਡਾਈ। ਉਹਨਾਂ ਨੂੰ ਵਡਿਆਈ ਮਿਲੀ। ਤੇ ਫਿਰ ਬਾਬੇ ਸੱਤੇ ਬਲਵੰਡ ਨੇ ਜੋ ਬਚਨ ਕਿਹਾ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਕਹਿੰਦੇ ਕਰਾਮਾਤ ਲੋਕੋ ਤੁਸੀਂ ਕਹਿੰਦੇ ਨਹੀਂ ਹੁੰਦੀ, ਕਹਿੰਦੇ ਕਰਾਮਾਤ ਸੀ। 7 ਸਾਲ ਦੀ ਆਰਬਲਾ ਮਾਂ-ਬਾਪ ਦਾ ਚਲੇ ਜਾਣਾ, ਏਡੀ ਗੁਰਬਤ ਤੇ ਕੀ ਕੁਝ ਕਹਿੰਦੇ ਕੀ ਬਣੇਗਾ। ਪਰ ਅੱਜ ਜਦੋਂ ਗੁਰੂ ਤਰੁੱਠਾ ਹੈ ਤੇ ਸੰਗਤ ਨੇ ਆਮ ਨਹੀਂ, ਕਹਿੰਦੇ ਸੰਗਤ ਨੇ ਕੀ ਕਹਿ ਕੇ ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਧਾਰਿਆ, ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰ ਹੈ। ਪਾਰ ਬ੍ਰਹਮ ਜਾਣ ਕੇ ਮੱਥਾ ਟੇਕਿਆ। ਤੋ ਉਸ ਦਾਤੇ ਦੀਨ ਦਿਆਲ ਸਤਿਗੁਰੂ ਧੰਨ ਗੁਰੂ ਰਾਮਦਾਸ ਮਹਾਰਾਜ ਉਦਣ ਇਹ ਕਹਿੰਦੇ ਸਨ ਕੀ ਬਣੇਗਾ। ਅੱਜ ਸਾਰਾ ਜਗਤ ਹੱਥ ਜੋੜ ਕੇ ਜਦੋਂ ਵੀ ਕਹਿੰਦਾ ਹੈ, ਇੱਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨਾਈ। ਸਾਹਿਬ ਕਿਰਪਾ ਕਰਨ, ਜਿੱਥੇ ਪਿਛਲੇਰਾ ਸਮਾਂ ਉਸ ਮਾਲਕ ਦੇ ਹੁਕਮ ਵਿੱਚ, ਉਸ ਦੀ ਰਜ਼ਾ ਵਿੱਚ ਬਤੀਤ ਹੋਇਆ, ਇਹ ਜੋ ਮਹੀਨਾ ਅੱਸੂ ਦਾ ਆਰੰਭ ਹੋਇਆ, ਸਭ ਸੰਸਾਰ ਵਾਸਤੇ ਸੁੱਖ ਵਾਲਾ, ਸ਼ਾਂਤੀ ਵਾਲਾ, ਮਹਾਰਾਜ ਸਭ ਦੇ ਪਰਿਵਾਰਾਂ ਵਿੱਚ ਖੁਸ਼ੀਆਂ ਤੇ ਖੇੜੇ ਬਖਸ਼ਿਸ਼ ਕਰਨ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਗੁਰਤਾਗੱਦੀ ਦਿਵਸ ਦੀਆਂ ਆਪ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ, ਵਧਾਈਆਂ ਹੋਣ ਜੀ। ਕਰੋ ਕਿਰਪਾ ਉਚਾਰ।